ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਬਾਈ ਜੀ ਮਿਲਾਉਣੇ ਆ ਉਸ ਇਨਸਾਨ ਨਾਲ ਜਿਹੜਾ ਬੱਕਰੀਆਂ ਦੇ ਰਗ ਰਗ ਨੂੰ ਜਾਣਦਾ ਗਾ। ਆਪਾਂ ਪੁੱਛਦੇ ਹਾਂ ਬੱਕਰੀਆਂ ਦੀਆਂ ਨਸਲਾਂ, ਵਧੀਆ ਵਰਾਇਟੀਆਂ। ਦੇਖੋ ਵੀਰੇ, ਪੁੱਛਦੇ ਹਾਂ ਬਾਬੇ ਨੂੰ ਵੀ ਕਿੰਨੀ ਕੁ ਮਤਲਬ ਕਮਾਈ ਆ, ਕਿੰਨਾ ਦੁੱਧ ਹੁੰਦਾ ਇਹਨਾਂ ਥੱਲੇ। ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ ਹਨਾ। ਲੈ ਫੜੀ ਆਹ ਖੜਾ ਉਹ ਇਨਸਾਨ, ਚੱਲਣੇ ਚੱਲੇ ਆ ਜਾਂਦੇ। ਹੋਰ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇੱਧਰ ਪਾਸੇ ਪਹਿਲਾਂ ਦੱਸ ਦੇ ਪਹਿਲਾਂ ਤਾਈ ਨੂੰ। ਕੋਈ ਨਹੀਂ, ਇੱਧਰ ਪਾਸੇ ਆਇਆ ਤਾਈ ਨੂੰ ਸਾਰੀ ਜਾਣਕਾਰੀ ਆ।
ਵੀ ਬੱਕਰੀਆਂ।
ਹੋਰ ਤਾਂ ਠੀਕ ਠਾਕ ਆ?
ਠੀਕ ਠਾਕ।
ਤਾਂ ਜਿਹੜੀ ਆਪਣੀ ਬੱਕਰੀਆਂ ਮਤਲਬ ਅਹ ਜਿਹੜੀ ਨਸਲ ਦੀ ਹੁੰਦੀ ਹੈਗੀ, ਕਿੰਨਾ ਦੁੱਧ ਦੇ ਦਿੰਦੀ ਆ?
ਇਹ ਤਾਂ ਨਸਲ ਦੀ ਦੁੱਧ ਬੱਕਰੀ ਕੋਈ ਤਿੰਨ ਕਿੱਲੋ, ਕੋਈ ਚਾਰ ਕਿੱਲੋ, ਇਹ ਹਿਸਾਬ ਨਾਲ ਦੁੱਧ ਦਿੰਦੀ ਹੈ।
ਅੱਛਾ ਅੱਛਾ, ਜਦੋਂ ਤੁਸੀਂ ਚਾਰ ਦਿਓ ਮਤਲਬ ਦਿਹਾੜੀ ਦੇ ਵਿੱਚ ਕਿੰਨਾ ਕੈ ਕਿਲੋਮੀਟਰ ਕੱਢਦੇ ਨੇ?
ਇਹ ਤਾਂ ਅਣਗਿਣਤੀ ਕਿੱਲੋ ਕੱਢਦੀਆਂ ਨੇ ਦਿਹਾੜੀ 'ਚ, ਕੋਈ ਮੀਟਰਾਂ ਦਾ ਹਿਸਾਬ ਨਹੀਂ ਹੈ ਇਹ।
ਅੱਛਾ ਅੱਛਾ, ਉਹ ਮੀਟਰ ਹੀ ਖਤਮ ਹੋ ਜਾਂਦੇ ਆ।
ਹਾਂ, ਮੀਟਰ ਹੀ ਖਤਮ ਕਰ ਦਿੰਦੀਆਂ ਨੇ ਇਹ।
ਅੱਛਾ
ਆਪਦੇ ਵੀ ਮੀਟਰ ਖਤਮ ਕਰਦੇ, ਬੰਦੇ ਦੇ ਵੀ ਖਤਮ ਹੋ ਜਾਂਦੇ ਨੇ ਨਾਲ ਇਹਨਾਂ ਦੇ।
ਅੱਛਾ, ਐਵਰੇਜ ਦਾ ਮਤਲਬ ਕੋਈ ਮਤਲਬ ਨਹੀਂ ਵੀ ਕਿੰਨੇ।
ਕੋਈ ਮਤਲਬ ਨਹੀਂ ਹੈ।
ਅੱਛਾ ਅੱਛਾ, ਦੁੱਧ ਕਿੰਨਾ ਗੁਣਾਕਾਰੀ ਆ ਬਾਪੂ ਇਹਦਾ?
ਦੁੱਧ ਦੇ ਦੁੱਧ ਵਰਗਾ ਤਾਂ ਦੁੱਧ ਹੀ ਨਹੀਂ ਕੋਈ ਹੈ।
ਅੱਛਾ।
ਇਹਨੇ ਸਾਰੀਆਂ ਚੀਜ਼ਾਂ ਖਾਣੀਆਂ, ਇਹਨੇ ਖਾਣਾ, ਭੱਟ ਇਹਨੇ ਖਾਣਾ, ਉਹ ਚੀਜ਼ਾਂ ਖਾਣੀਆਂ ਨੇ ਜਿਹੜੀਆਂ ਨੂੰ ਆਪਾਂ ਦੇਖ ਹੀ ਨਹੀਂ ਸਕਦੇ, ਉਹਨਾਂ ਦਾ ਦੁੱਧ ਬਣਨਾ।
ਹੂੰ। ਅੱਛਾ ਜੀ। ਹਾਂ, ਇਹ ਹੁਣ ਜਦੋਂ ਆਪਣੇ ਸੈੱਲ ਸੁੱਲ ਜੇ ਬਾਅਦ ਘਾਟ ਹੁੰਦੀ ਆ।
ਤਦੇ ਇਹਨੇ ਸਾਰੇ ਤੱਤ ਖਾਂਦੀ ਹੈ ਇਹ, ਸਾਰੇ ਤੱਤਾਂ ਦੇ ਨਾਲ ਇਹਦਾ ਦੁੱਧ ਬਣਦਾ।
ਅੱਛਾ। ਹਾਂ।
ਹੁਣ ਜਿਹੜਾ ਆਪਾਂ ਮੈਸਾਂ ਦਾ ਦੁੱਧ ਪਾਉਂਦੇ ਆ, ਉਹ ਤਾਂ ਰੇਹ ਪੈਂਦਾ, ਕਿੰਨੀਆਂ ਦਵਾਈਆਂ ਛਿੜਕਦੇ ਨੇ।
ਹੂੰ। ਹਾਂ।
ਇਹਨੇ ਉਹ ਚੀਜ਼ਾਂ ਨਹੀਂ ਨਾ ਖਾਣੀਆਂ, ਇਹਨੇ ਤਾਂ ਜਿਹੜੀਆਂ ਧਰਤੀ ਦੇ ਵਿੱਚੋਂ ਹਰੀਆਂ ਹੋਈਆਂ ਚੀਜ਼ਾਂ ਉਹ ਖਾਣੀਆਂ।
ਹੂੰ।
ਖਾਣਾ ਇਹਨੇ ਸਿਰ ਹੈ, ਸਿਰ ਉੱਤੋਂ ਦਰਖਤ ਖਾਂਦੀ ਹੈ, ਨਿੰਮ ਖਾਂਦੀ ਹੈ, ਡੇਕ ਖਾਂਦੀ ਹੈ, ਪਿੱਪਲ ਖਾਂਦੀ ਹੈ, ਉਹਦਾ ਸਿਰ ਚੱਬਣਾ ਉੱਤੋਂ।
ਸਿਰ ਦਰਖਤ ਦਾ। ਅੱਛਾ। ਹੂੰ। ਅੱਛਾ ਅੱਛਾ, ਫਿਰ ਤੁਸੀਂ ਇਹ ਜਦੋਂ ਮਤਲਬ ਅ, ਇਹਦਾ ਬਾੜਾ ਬਣਾਇਆ ਹੋਇਆ, ਖੁੱਲੀ ਛੱਡ ਕੇ ਰੱਖਦੇ ਹੋ?
ਹਾਂ, ਨਾ ਅੰਦਰਲੇ ਪਾਸੇ ਜਾਲ ਲਾਇਆ ਵਾ, ਸਭ ਕੁਛ ਪੱਕਾ ਕੀਤਾ, ਖੁਰਲੀਆਂ ਬਣਾਈਆਂ ਵੀਆਂ ਨੇ।
ਅੱਛਾ, ਪੁੱਤਾਂ ਵਾਂਗੂ ਪਾਲੇ ਵੀ ਨੇ ਵਿੱਚ ਹੈਂ।
ਲੈ ਬਿਲਕੁਲ ਬਿੱਲ ਲਾਏ ਵੇ ਨੇ ਇਹਨਾਂ ਨੂੰ, ਜਿਹੜੇ ਬੱਚੇ ਨੇ ਉਹ ਅੰਦਰ ਨੇ ਪਾਲੇ ਤੋਂ।
ਹਾਂ, ਫੇਰ ਹੀ। ਅੱਛਾ ਅੱਛਾ, ਠੀਕ ਆ। ਤਾਂ ਨਸਲ ਦੀ ਕਿਹੜੀ ਬਿੱਟਲ ਬਿੱਟਲ ਵਧੀਆ ਹੁੰਦੀ ਆ?
ਬੀਟਲ ਕਹੀ ਜਾਂਦੇ ਨੇ ਸਾਰੀਆਂ, ਜਿਹੜੀ ਦੀ ਸੇਵਾ ਕਰ ਲੇਗਾ ਉਹ ਬੀਟਲ ਆ। ਬੀਟਲ ਨੂੰ ਕੀ ਆ, ਸਿੰਗ ਚੰਗੇ ਹੋਣੇ ਚਾਹੀਦੇ ਨੇ ਬੱਕਰੀ ਦੇ, ਥਣ ਚੰਗੇ ਹੋਣੇ ਚਾਹੀਦੇ ਨੇ, ਕੱਦ ਚੰਗਾ ਹੋਣਾ ਚਾਹੀਦਾ, ਰੂਪ ਚੰਗਾ ਹੋਣਾ ਚਾਹੀਦਾ, ਉਹ ਬੀਟਲ ਬਣ ਜਾਂਦੀ ਆ।
ਅੱਛਾ ਅੱਛਾ, ਵੀ ਨਾ ਮਤਲਬ ਜਿਹੜੀ ਸੋਹਣੀ ਚੀਜ਼ ਹੈ, ਸੁੰਦਰ, ਉਹ ਹਰੇਕ ਨੂੰ ਕ- ਉਹ ਬਣ ਜਾਂਦੀ ਆ, ਨਸਲ ਦੀ ਬਣ ਜਾਂਦੀ ਆ।
ਉਹ ਉਹ ਸੋਹਣੀ ਕੋਈ ਨਸਲ ਦੀ ਬਣ ਜਾਂਦੀ ਹੈ ਬਸ।
ਅੱਛਾ ਅੱਛਾ, ਉਹ ਜਿਹੜੀ ਮੈਂ ਇੱਕ ਗੱਲ ਸੁਣੀ ਆ ਵੀ ਬੱਕਰੀ ਦੇ ਕੰਨ ਜਿਹਦੇ ਵੱਡੇ ਹੋਣ ਉਹ ਵਧੀਆ ਹੁੰਦੀਆਂ।
ਪਹਿਲਾਂ ਕੰਨ ਵੱਢਦੇ ਹੁੰਦੇ, ਕੰਨ ਕੱਟ ਕੇ ਰੱਖਦੇ ਹੁੰਦੇ, ਹੁਣ ਕੰਨਾਂ ਨੂੰ ਰੱਖਣ ਲੱਗ ਗਏ।
ਹਾਂ। ਹੂੰ। ਹੂੰ।
ਹੁਣ ਉਹ ਜਿਹੜਾ ਬੋਕ ਜੂੜਿਆ ਵਾ ਉਹ ਸਾਲ ਦਾ ਹੋਇਆ ਨਹੀਂ ਅਜੇ।
ਹਾਂ। ਅੱਛਾ, ਆਹਾ ਪਾਲਿਆ ਬਹਿਣਾ ਸੌ ਨਗਰ ਜੀ ਤੇ ਮਾਰ ਮਾੜਾ ਕੈਮਰਾ।
ਹਾਂ ਹਾਂ,
ਬਸ ਇਹ ਬਸ।
ਉਹ ਝੁੱਲੀ ਵਾਲਾ।
ਦਿਖਾ ਮਾੜਾ ਜਿਹਾ।
ਅੱਠ ਮਹੀਨਿਆਂ ਦਾ ਜੇ ਇਹ।
ਉਹ ਬਾਅਦ ਬੱਕਰੇ ਥੱਲੇ ਲੈ ਕੇ ਬਹਿ ਜੀ, ਬਾਅਦ ਚ ਲੈ ਕੇ ਬਹਿ ਜੀ। ਠੀਕ ਆ ਕਿ ਲੱਤ ਬੰਨ੍ਹਦਾ ਦੁਬਾਰਾ ਬੱਕਰਾ ਕਰ।
ਆ ਜਾ ਉਰੇ।
ਬਸ ਬਹੁਤ ਹੈ ਜੀ।
ਚੱਲ ਬਸ ਹੈ ਓਏ, ਚੱਲ ਤਾਇਆ, ਧੰਨਵਾਦ ਤੇਰਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਭਾਈ।
ਮੈਂ ਉਹਨੂੰ ਆਖਿਆ, ਮੈਂ ਕਿ ਬੱਕਰੇ ਥੱਲੇ।